ਲੈ ਮਾਤਾ ਆ ਗਈ ਲੱਗਦਾ ਪੈਨਸ਼ਨ ਲੈ ਕੇ। ਮਾਤਾ ਆ ਗਈ ਪੈਨਸ਼ਨ ਲੈ ਕੇ?
ਹਾਂ।
ਮਿਲ ਗਈ?
ਆ ਗਈ, ਮਿਲ ਗਈ।
ਅੱਛਾ, ਠੀਕ ਆ, ਆ ਜਾਓ।
ਹਾਂ, ਚਲੋ।
ਚੱਲ ਮਾਤਾ ਬੈਠ, ਮੈਂ ਪਾਣੀ ਲੈ ਕੇ ਆਨੀ ਆ।
ਅੱਛਾ, ਆ ਜਾ।
ਆ ਲੈ ਮਾਤਾ ਪਾਣੀ।
ਪਾਣੀ ਲੈ ਆਈ ਆਂ? ਆ ਲੈ ਸਮੋਸੇ ਤੇ ਚਾਹ ਰੱਖ।
ਹੈਂ, ਮਾਤਾ ਤਾਂ ਆਹ ਤਾਂ ਗਰਮ ਗਰਮ ਪਏ ਆ ਸਮੋਸੇ। ਮਾਤਾ, ਤੂੰ ਕਾਹਨੂੰ ਪੈਸੇ ਖਰਚੇ ਸੀਗੇ ਇਹ?
ਧੀਏ, ਬਾਕੀ ਹੋਰਨਾਂ ਨੇ ਤਾਂ ਖਾ ਲਏ ਉੱਥੇ ਬਹਿ ਕੇ।
ਅੱਛਾ।
ਮੈਂ ਕਿਹਾ ਮੈਂ ਆਪਣੀ ਧੀ ਕੋਲ ਬਹਿ ਕੇ ਖਾਊਂਗੀ, ਤੂੰ ਚਾਹ ਬਣਾ, ਫੇਰ ਆਪਾਂ ਖਾਂਦੇ ਆਂ।
ਮਾਤਾ, ਅਗਲੀਆਂ ਕਹਿੰਦੀਆਂ ਹੋਣੀਆਂ, ਨੂੰਹ ਤੋਂ ਪਤਾ ਨਹੀਂ ਕਿੰਨਾ ਕੁ ਡਰਦੀ ਆ।
ਨਾ ਧੀਏ, ਆਪਾਂ ਕਿੰਨਾ ਕੁ ਲੜੀਆਂ?
ਆਹੋ ਮਾਤਾ, ਇਹ ਤਾਂ ਹੈਗਾ।
ਦੁਨੀਆ ਤਾਂ ਬਹੁਤ ਕੁਝ ਕਹਿੰਦੀ ਆ। ਦੁਨੀਆ ਦਾ ਤਾਂ ਜਾਣੀ ਕੋਈ ਠਰੇਕ ਨਹੀਂ, ਬਹੁਤ ਕੁਝ ਕਹਿੰਦੀ ਆ, ਪਰ ਅਸੀਂ ਨਹੀਂ ਕਦੇ ਲੜੀਆਂ, ਨਾ ਅਸੀਂ ਲੜਨਾ ਹੀ।
ਆਹੋ, ਸਹੀ ਆ ਮਾਤਾ। ਚੱਲ।
ਏਦਾਂ ਹੀ ਰੱਖੇ ਬਸ ਰਾਜੀ ਰਹਿ ਪਾ, ਬਣਾਈਓ ਤਾਂ।
ਚਾਹ ਤਾਂ ਮੈਂ ਬਣਾਈ ਓ ਆ, ਮੈਂ ਲੈ ਕੇ ਆਨੀ ਆ।
ਫੋਨ ਕਰਾਂ ਭਾਬੀ ਨੂੰ, ਦੇਖਾਂ ਕੀ ਕਰਦੀ ਆ। ਹੈਲੋ।
ਹੈਲੋ।
ਹਾਂ, ਕਿੱਦਾਂ ਭਾਬੀ?
ਹਾਂਜੀ, ਠੀਕ ਆ ਦੀਦੀ, ਤੁਸੀਂ ਸੁਣਾਓ?
ਹਾਂ, ਠੀਕ ਆ। ਕੀ ਕਰਦੀ ਆ?
ਬਸ ਕੁਛ ਨਹੀਂ, ਬੈਠੀਆਂ ਅਸੀਂ ਮਾਵਾਂ ਧੀਆਂ।
ਅੱਛਾ, ਹੋਰ ਬੀਬੀ ਕੀ ਕਰਦੀ ਆ?
ਬਸ ਸਮੋਸੇ ਖਾਂਦੀਆਂ ਆ, ਤੁਸੀਂ ਖਾਣੇ ਤਾਂ ਆ ਜਾਓ।
ਅੱਛਾ, ਸਮੋਸੇ ਅੱਜ ਖਾਣ ਲੱਗੀਆਂ।
ਹਾਂਜੀ।
ਅੱਛਾ, ਹੈਲੋ।
ਹਾਂ ਹਾਂ ਦੀਦੀ।
ਸਮੋਸੇ ਤਾਂ ਖਾਣ ਲੱਗੀ ਆ, ਵੀਰਾ ਕਿੱਦਾਂ?
ਹਾਂ, ਠੀਕ ਆ ਦੀਦੀ, ਉਹ ਵੀ ਉਹ ਗਏ ਆ ਗੇੜੇ ਤੇ, 15-20 ਦਿਨ ਹੋ ਗਏ, ਮਹੀਨਾ ਹੀ ਹੋ ਚੱਲਿਆ।
ਅੱਛਾ, ਗੱਡੀ ਲੈ ਕੇ ਗਿਆ ਆ?
ਹਾਂਜੀ, ਇੱਧਰ ਅੰਮ੍ਰਿਤਸਰ ਵੱਲੋਂ ਚੱਕਿਆ ਸੀਗਾ ਗੇੜਾ।
ਅੱਛਾ।
ਹਾਂਜੀ।
ਚਲ ਕੋਈ ਨੀ, ਕਦੋਂ ਨੂੰ ਆਉਣਾ ਵੀਰੇ ਨੇ?
ਹਾਂ, ਹੁਣ ਸ਼ਾਇਦ ਕਹਿੰਦੇ ਸੀ, ਕਹਿੰਦੇ ਵੀ ਹੁਣ ਨਵੇਂ ਸ਼ਹਿਰ ਦਾ ਹੀ ਹੋਣਾ ਆ ਗੇੜਾ।
ਅੱਛਾ।
ਹਾਂਜੀ, ਹਾਂਜੀ।
ਕੋਈ ਨੀ, ਜਦੋਂ ਆਇਆ ਦੱਸੀਂ, ਫਿਰ ਮੈਂ ਉਹਦੇ ਆਏ ਤੇ ਆਉਂਗੀ।
ਠੀਕ ਆ, ਠੀਕ ਆ।
ਬੀਬੀ ਨਾਲ ਗੱਲ ਕਰਾਈਂ ਤਾਂ।
ਠੀਕ ਆ, ਕਰ ਲਓ। ਆ ਲੈ ਮਾਤਾ।
ਹੈਲੋ।
ਹਾਂਜੀ।
ਹਾਂ ਬੀਬੀ, ਕਿੱਦਾਂ?
ਵਧੀਆ।
ਹੋਰ ਕੀ ਕਰਦੀ ਸੀ?
ਕਰਨਾ ਕੀ, ਸਮੋਸੇ ਖਾਣ ਲੱਗੇ ਆ ਮਾਵਾਂ ਧੀਆਂ।
ਅੱਛਾ।
ਹਾਂ, ਚਾਹ ਬਣਦੀ ਆ।
ਚੱਲ ਵਧੀਆ ਵਧੀਆ, ਖਾਓ ਸਮੋਸੇ ਤੁਸੀਂ।
ਤੇਰਾ ਜੀ ਕਰਦਾ ਤੂੰ ਵੀ ਆ ਜਾ।
ਹਾਂ, ਕੋਈ ਨੀ ਬੀਬੀ, ਮੈਂ ਆਉਂਗੀ, ਵੀਰੇ ਦੇ ਆਏ ਤੇ ਆਉਂਗੀ। ਹੋਰ ਸਿਹਤਾਂ ਠੀਕ ਆ?
ਹਾਂ, ਠੀਕ ਵਾ।
ਹਾਂ ਬੀਬੀ, ਮੈਂ ਆਉਣਾ ਤਾਂ ਸੀਗਾ, ਇੱਧਰਲੀ ਬੀਬੀ ਬਿਮਾਰ ਹੋਈ ਓ ਆ।
ਚੱਲ ਧੀਏ, ਤੂੰ ਉਹਨੂੰ ਦੇਖ ਬੀਬੀ ਨੂੰ, ਬੀਬੀ ਦਾ ਇਲਾਜ ਕਰਾਵੋ।
ਆਹੋ, ਕੋਈ ਨੀ ਬੀਬੀ, ਦਵਾਈ ਤਾਂ ਉਹਨੂੰ ਦਿੰਦੇ ਰਹਿੰਦੇ ਆ ਟਾਈਮ ਦੀ ਟਾਈਮ, ਫੇਰ ਵੀ ਤੈਨੂੰ ਪਤਾ ਮੌਸਮ ਜਿਹਾ ਖਰਾਬ ਹੋਣ ਕਰਕੇ ਖੰਘ ਰੇਸ਼ਾ ਜਿਹੀ ਬਹੁਤ ਹੋਈ ਓ ਆ ਉਹਨੂੰ।
ਏਦਾਂ ਤਾਂ ਹੈਗੀ ਆ, ਜਾਂ ਠੀਕ ਹੋ ਜੂ ਫੇਰ ਆ ਜਾਈਂ, ਉਹਦਾ ਇਲਾਜ ਕਰਾਓ।
ਹਾਂ, ਕੋਈ ਨੀ ਬੀਬੀ, ਨਾਲੇ ਠੀਕ ਹੋ ਜਾਊਗੀ, ਨਾਲੇ ਫੇਰ ਮੈਂ ਵੀਰੇ ਦੇ ਆਏ ਤੇ ਆਉਂਗੀ ਹੁਣ।
ਹਾਂ, ਆ ਜਾਈਂ ਫੇਰ।
ਹਾਂ, ਉਹਦਾ ਤਾਂ ਫਰਕ ਪੈ ਗਿਆ ਥੋੜਾ ਬਹੁਤਾ।
ਚੱਲ ਫੇਰ ਤਾਂ ਠੀਕ ਵਾ।
ਹਾਂ, ਹੋਰ ਤੇਰੀਆਂ ਸਿਹਤਾਂ ਠੀਕ ਆ?
ਠੀਕ ਵਾ।
ਚੱਲ ਮਾਤਾ, ਖਾ ਸਮੋਸਾ। ਤੇ ਦੀਦੀ ਕੀ ਕਹਿੰਦੀ ਸੀ? ਕਹਿੰਦੀ ਸੱਸ ਬਿਮਾਰ ਆ।
ਸੱਸ ਕਹਿੰਦੀ ਬਿਮਾਰ ਵਾ।
ਅੱਛਾ।
ਅਸੀਂ ਕਿਹਾ ਵੀ ਤੂੰ ਭਾਈ ਉਹਦਾ ਇਲਾਜ ਕਰਾ, ਮੌਸਮ ਠੀਕ ਹੋ ਜਾਣ ਤਾਂ ਫੇਰ ਆ ਜਾਈਂ।
ਤੇ ਨਾਲੇ ਸਵੇਰ ਨੂੰ ਜਾ ਆਨੇ ਆਪਾਂ।
ਦੇਖ ਲਾ ਜਦ ਉਹ ਲੱਗਦਾ ਹੈ।
ਆਹੋ, ਨਾਲੇ ਮੈਂ ਕਿਹਾ ਵੀ ਖਬਰ ਲਿਆਵਾਂਗੇ ਉਹਦੀ ਸੱਸ ਦੀ।
ਆਹੋ, ਨਾ ਜਾ ਆਵਾਂਗੇ।
ਜਾ ਆਵਾਂਗੇ ਹਨਾ।
ਹਾਂ।
ਏਦਾਂ ਕਰਦੇ ਫਿਰ ਸਵੇਰ ਨੂੰ ਚੱਲਦੇ
ਏਦਾਂ ਕਰਦੇ ਆ, ਚੰਗਾ।
ਆਹੋ।
ਚਲਾ ਨਾਲ।
ਆਹੋ, ਠੀਕ ਆ। ਮਾਤਾ।
ਹਾਂ।
ਮੈਂ ਜਦ ਤੱਕ ਪੱਠੇ ਵੱਢ ਲਿਆਵਾਂ, ਫਿਰ ਆਪਾਂ ਚੱਲਦੇ ਆਂ।
ਚੰਗਾ, ਵੱਢ ਲਿਆ।
ਆਹੋ, ਇੱਕ ਗੇੜਾ ਮੈਂ ਸਿੱਟ ਆਈ ਆ।
ਅੱਛਾ।
ਇੱਕ ਮੈਂ ਕਿਹਾ ਹੋਰ ਲਿਆ।
ਆਹੋ, ਲਿਆ, ਲਿਆ,
ਫੇਰ ਜੇ ਆਪਾਂ ਰਾਤ ਰਹਿਣੀ ਪੈ ਗਈ, ਆਪਾਂ ਗੋਪੀ ਨੂੰ ਤਾਂ ਕਹਿ ਦੇਵਾਂਗੇ।
ਹਾਂ, ਟਾਈਮ ਜੇ ਟਾਈਮ ਲੱਗ ਗਿਆ ਨਾ ਫਿਰ ਆਇਆ।
ਪੱਠੇ ਪਾ ਦੂੰਗਾ।
ਵਧੀਆ, ਲਿਆ।
ਫਿਰ ਗੋਪੀ ਨੂੰ ਕਹਿ ਦੇਵਾਂਗੇ, ਪੱਠੇ ਪਾ ਦੂੰਗਾ ਪਸ਼ੂ।
ਲਿਆ, ਲਿਆ। ਮੈਂ ਵੀ ਭਾਂਡੇ ਭੁੰਡੇ ਧੋ ਲਵਾਂ, ਜਦ ਤੇ ਕੰਮ ਨਿਬੜ ਜਾਊਗਾ। ਭਾਂਡੇ ਧੋ ਹੋ ਗਏ, ਰੱਖ ਲਵਾਂ ਚੱਕ ਕੇ, ਰੱਖ ਏ ਲੈਨੀ ਆ, ਹੈਂ।
ਮਾਤਾ ਨੂੰ ਕੀ ਗੱਲ ਹੋਈ? ਮਾਤਾ ਆ ਗਿਆ। ਮਾਤਾ ਜੀ, ਕੀ ਗੱਲ ਹੋ ਗਈ?
ਦਰਦ ਦਰਦ ਜੇ ਹੁੰਦੀ ਆ ਉਹ।
ਆਂਟੀ ਕਿੱਥੇ ਗਈ? ਆਂਟੀ ਹੁਣੀ ਕਿੱਧਰ ਗਏ ਜੀ?
ਆਂਟੀ ਉੱਧਰ ਗਈ ਆ ਪੱਠੇ ਵੱਢਣ।
ਅੱਛਾ ਜੀ। ਮੈਂ ਚਾਚੇ ਨੂੰ ਹਾਕ ਮਾਰਦਾ ਵੇ, ਆ ਜਾਂਦਾ ਚਾਚਾ, ਫਿਰ ਮੈਂ ਲੈ ਆਉਣਾ ਆਂਟੀ ਨੂੰ ਦੇਖ ਕੇ।
ਅੱਛਾ, ਲੈ ਆ, ਲੈ ਆ, ਲੈ ਆ।
ਆਈਂ ਮਾੜਾ ਭੱਜ ਕੇ।
ਕੀ ਹੋ ਗਿਆ ਮਾਤਾ ਨੂੰ, ਕੀ ਹੋ ਗਿਆ?
ਇਹ ਪਤਾ ਨਹੀਂ।
ਮਾਤਾ ਡਿੱਗ ਪਈ ਚੱਕਰ।
ਬੈਠ ਮਾੜਾ ਜਿਹਾ।
ਉਹ ਮੇਰੀ ਨੂੰਹ ਨੂੰ ਬੁਲਾ ਦਵੋ।
ਚੱਕਰ ਆ ਗਿਆ ਤਾਂ।
ਮੇਰੀ ਨੂੰਹ ਨੂੰ ਬੁਲਾ ਉਹ ਮੈਨੂੰ ਆ ਕੇ ਆਪੇ ਠਾਊਗੀ।
ਉਹ ਗਿਆ ਨੂੰਹ ਨੂੰ ਬੁਲਾਉਣ। ਉਹ ਗਿਆ ਬੁਲਾਉਣ।
ਹਾਂ ਪੁੱਤ ਗੋਪੀ।
ਤੁਹਾਡੀ ਮਾਤਾ ਨੂੰ ਪਤਾ ਨਹੀਂ ਕੀ ਹੋਇਆ ਜੀ।
ਮਾਤਾ ਨੂੰ ਕੀ ਹੋ ਗਿਆ?
ਪਤਾ ਨਹੀਂ ਜੀ, ਭਾਂਡੇ ਧੋਂਦੀ ਧੋਂਦੀ ਉੱਥੇ ਮੰਜੇ ਤੇ ਕਹਿੰਦੀ ਮੈਂ ਰੱਖ ਆਵਾਂ, ਉਸ ਤੋਂ ਬਾਅਦ ਉਹ ਮੰਜੇ ਤੇ ਡਿੱਗ ਗਏ।
ਹਾਂ, ਮੈਂ ਤਾਂ ਚੰਗੀ ਭਲੀ ਛੱਡ ਕੇ ਆਈ ਹੁਣ ਅੱਜ ਉਹਨੂੰ ਕੀ ਹੋ ਗਿਆ? ਮਾਤਾ।
ਹਾਂ।
ਮਾਤਾ, ਕੀ ਹੋ ਗਿਆ ਤੈਨੂੰ? ਹੈਂ?
ਮੈਂ ਕੋਈ ਚੱਕਰ ਖਾ ਕੇ।
ਤੈਨੂੰ ਕਿਹਨੇ ਕਿਹਾ ਸੀਗਾ ਭਾਂਡੇ ਚੱਕਣ ਨੂੰ? ਮੈਂ ਆਪੇ ਚੱਕ ਏ ਲੈਣੇ ਸੀ ਆਣ ਕੇ।
ਬੇਲੀ ਨੇ ਵੱਧ ਜਾਣਾ ਸੀ, ਮੈਂ ਕਿਹਾ ਚੱਕ ਲੈਂਦੀ, ਤੇਰਾ ਕੰਮ ਲੱਗ ਹੋ ਜਾਵੇ।
ਚੱਲ ਉੱਠ ਹੁਣ, ਮੈਨੂੰ ਲੱਗਦਾ ਪਹਿਲੀ ਵਾਲੀ ਗੱਲ ਹੋ ਗਈ। ਭਾਜੀ, ਆ ਗੋਪੀ ਪੁੱਤ ਦੇਖ ਮਾਰ, ਕਿਸੇ ਦੀ ਗੱਡੀ ਹੈਗੀ ਆ ਬਾਹਰ? ਹੱਥ ਪਵਾਇਓ ਮਾੜਾ ਜਿਹਾ, ਛੇਤੀ ਕਰੋ, ਛੇਤੀ। ਮਾਤਾ ਠੀਕ ਆ?
ਏਦਾਂ ਹੀ ਆ।
ਆ ਮੈਂ ਕੀਤਾ ਆ ਦੀਦੀ ਨੂੰ ਵੀ ਫੋਨ, ਆਂਦੀ ਆ ਉਹ। ਆਹੋ।
ਭਾਬੀ ਕਿੱਦਾਂ?
ਠੀਕ ਆ ਦੀਦੀ।
ਕੀ ਹੋਇਆ ਬੀਬੀ ਨੂੰ?
ਬੀਬੀ ਨੂੰ?
ਭਾਬੀ, ਤੂੰ ਕਿੱਥੇ ਸੀਗੀ ਜਦੋਂ ਬੀਬੀ
ਉਹ ਦੀਦੀ, ਮੈਂ ਤਾਂ 10 ਮਿੰਟ ਲਈ ਪੱਠੇ ਵੱਢਣ ਗਈ ਆ।
ਨਾ, ਤੂੰ ਤਾਂ ਬੀਬੀ ਦਾ ਵਸਾਹ ਨਹੀਂ ਖਾਂਦੀ।
ਹੋਰ ਕੀ, ਮੈਂ ਤਾਂ 10 ਮਿੰਟ ਲਈ ਗਈ ਆ। ਗਈ ਅਸੀਂ ਤੁਹਾਡੇ ਨੂੰ ਆਣਾ ਸੀ ਸਵੇਰ ਨੂੰ।
ਆਹੋ, ਕਹਿੰਦੀਆਂ ਸੀਗੀਆਂ।
ਹਾਂ, ਮੈਂ ਕਿਹਾ ਚੱਲ ਬੀਬੀ ਪੱਠੇ ਵੱਢ ਕੇ ਰੱਖ ਜਾਂਦੇ, ਵੀ ਗੋਪੀ ਨੂੰ ਕਹਿ ਦੇਵਾਂਗੇ ਪਾ ਦੂੰਗਾ। ਉਹ ਭਲਾ ਹੋਵੇ ਵਿਚਾਰੇ ਗੋਪੀ ਦਾ, ਜਿਹਨੇ ਦੇਖ ਲਿਆ ਬੀਬੀ ਨੂੰ।
ਗੱਡੀ ਲੈਣ ਗਿਆ ਹੁਣ?
ਹਾਂਜੀ, ਹਾਂਜੀ।
ਦੋ ਦਿਨ ਦਾਖਲ ਰਹੀ ਆ ਬੀਬੀ।
ਤੂੰ ਮੈਨੂੰ ਦੱਸਿਆ ਨਹੀਂ ਤੂੰ, ਮੈਂ ਉਦੋਂ ਹੀ ਆ ਜਾਂਦੀ।
ਫੇਰ ਮੈਂ ਕਿਹਾ ਮੈਂ ਕਿਹਾ ਤੁਹਾਡੀ ਵੀ ਮਾਤਾ ਠੀਕ ਨਹੀਂ ਹੈਗੀ, ਮੈਂ ਤਾਂ ਨਹੀਂ ਤੁਹਾਨੂੰ ਫੇਰ ਦੱਸਿਆ ਹੈਗਾ।
ਖਬਰ ਲੈ ਜਾਂਦੀ ਮੈਂ। ਆਹੋ, ਮੈਂ ਮੰਨਦੀ ਆ, ਚਲੋ ਠੀਕ ਨਹੀਂ ਹੈਗੀ ਤਾਂ ਇਹ ਬੀਬੀ ਦੀ ਵੀ ਖਬਰ ਲੈਣੀ ਸੀਗੀ ਮੈਂ। ਇਹ ਤਾਂ ਬੋਲਦੀ ਵੀ ਨਹੀਂ ਹੈਗੀ, ਬੀਬੀ ਨੂੰ ਕੀ ਹੋ ਗਿਆ ਹੈ?
ਮਾਤਾ, ਕਿੱਦਾਂ, ਠੀਕ ਆ ਹੁਣ ਸਿਹਤ? ਕੁੜੀਏ, ਤੂੰ ਠੀਕ ਆ? ਨਿਆਣੇ ਠੀਕ ਆ?
ਵੀਰੇ, ਦੇਖ ਮੇਰੀ
ਤੈਨੂੰ ਪਤਾ ਲੱਗਾ ਹੋਣਾ ਤਾਂ ਆਈ ਹੈ ਨਾ।
ਪਤਾ ਲੱਗੇ ਨੇ ਤਾਂ ਬੀਬੀ ਨੂੰ ਕੀ ਹੋ ਗਿਆ।
ਉਦਣ ਵੀ ਅਸੀਂ ਨੱਠ ਭੱਜ ਕੇ ਚੱਕੀ, ਇਹਨੂੰ ਸੱਦ ਕੇ ਲਿਆਂਦਾ ਫਟਾਫਟ ਇਹਨਾਂ ਦਾ।
ਭਾਜੀ ਦੇ ਬੀਬੀ।
ਨਹੀਂ ਨਹੀਂ, ਠੀਕ ਆ ਬੀਬੀ, ਠੀਕ ਹੋ ਜਾ ਕੁੜੀਏ ਤੂੰ।
ਭਾਜੀ, ਬਹਿ ਜਾਓ।
ਤੈਨੂੰ ਪਤਾ ਲੱਗਾ ਹੋਣਾ।
ਮੈਂ ਪਾਣੀ ਲੈ ਕੇ ਆਣੀ ਆ।
ਬੋਲਦੀ ਕਰਦੀ।
ਅਸੀਂ ਪੱਠੇ ਪੁੱਠਿਆਂ ਦਾ ਕੰਮ ਆ।
ਚੱਲ ਆਪਾਂ ਪੱਠੇ ਲਿਆਉਣੇ ਆ, ਟਾਈਮ ਨਹੀਂ ਲੱਗਣਾ ਮੁੜ ਕੇ। ਪੱਠੇ ਵੱਢੇ ਪਏ ਚੱਕ।
ਭਾਬੀ, ਬੀਬੀ ਏਦਾਂ ਏਦਾਂ ਕਾਹਦੇ ਕਰੀ ਜਾਂਦੀ? ਬੀਬੀ ਦੇ ਕਿਸੇ ਨੇ ਮਾਰਿਆ ਕੰਨ ਤੇ?
ਉਹ ਨਹੀਂ ਨਹੀਂ, ਉਹ ਤੂੰ ਛੱਡ ਦੀਦੀ, ਕੁਛ ਨਹੀਂ ਹੈਗਾ।
ਏਦਾਂ ਹੀ ਕਰੀ ਜਾਂਦੀ ਆ ਬੀਬੀ।
ਉਹ ਦੀਦੀ, ਪਤਾ ਕੀ ਗੱਲ ਆ, ਖੜੇ ਪੈਰ ਪੈਸੇ ਮਿਲੇ ਨਹੀਂ ਹੈਗੇ ਕਿਤਿਓਂ ਵੀ, ਤਾਂ ਫਿਰ ਮੈਂ ਆਪਣੀਆਂ ਕੰਨਾਂ ਦੀਆਂ ਵੇਚੀਆਂ ਸੀਗੀਆਂ।
ਭਾਬੀ, ਤੂੰ ਕਾਹਨੂੰ ਕੰਨਾਂ ਦੀਆਂ ਵੀ, ਤੂੰ ਮੈਨੂੰ ਦੱਸ ਦਿੰਦੀ ਤੂੰ।
ਹੋਇਆ ਨਹੀਂ ਇੰਤਜ਼ਾਮ ਕਿਤੇ ਖੜੇ ਪੈਰ ਪੈਸਿਆਂ ਦਾ।
ਤੂੰ ਮੈਨੂੰ ਫੋਨ ਕਰ ਦਿੰਦੀ, ਮੈਂ ਤੈਨੂੰ ਪਾ ਦਿੰਦੀ ਪੈਸੇ।
ਹੁਣ ਕਾਹਲੀ ਕਾਹਲੀ ਚ ਤੇ ਚੇਤਾ ਰਹਿੰਦਾ।
ਆਹੋ, ਇਹ ਤਾਂ ਕੋਈ ਸੁੱਝਦਾ ਨਹੀਂ ਹੈਗਾ ਨਾ ਫਿਰ।
ਨਹੀਂ ਵੇਚਦੀ ਨਾ, ਹੋਰ ਦੀਦੀ ਕੀ ਕਰਦੀ? ਭਰਾ ਤੁਹਾਡੇ ਦਾ ਫੋਨ ਨਹੀਂ ਸੀ ਲੱਗਦਾ। ਡਾਕਟਰ ਤੁਹਾਨੂੰ ਪਤਾ ਉੱਥੇ ਤੋੜ ਤੋੜ ਕੇ ਖਾਂਦੇ, ਉਹਦਾ ਚੈੱਕ ਨਹੀਂ ਸੀ ਕਰਦੇ, ਕਹਿੰਦੇ ਪਹਿਲਾਂ ਪੈਸੇ ਜਮ੍ਹਾਂ ਕਰਾਓ।
ਡਾਕਟਰ ਏਦਾਂ ਹੀ ਕਰਦੇ ਭਾਬੀ, ਡਾਕਟਰ ਤਾਂ ਏਦਾਂ ਹੀ ਕਰਦੇ ਆ।
ਤੁਹਾਨੂੰ ਪਤਾ ਹੀ ਆ, ਅਗਲੇ ਤਾਂ ਹੱਥ ਨਹੀਂ ਲਾਉਂਦੇ ਹੈਗੇ ਮਰੀਜ਼ ਨੂੰ, ਕਹਿੰਦੇ ਪਹਿਲਾਂ ਪੈਸੇ ਸਾਨੂੰ ਅਗਲਿਆਂ ਨੂੰ ਥੋੜ੍ਹੀ ਬੰਦੇ ਨਾਲ।
ਤੇ ਜਮ੍ਹਾਂ ਕਰੋ। ਆਉਂਦੀ ਆ ਛੋਟੀ, ਉਹਨੂੰ ਛੁੱਟੀ ਨਹੀਂ ਸੀ ਮਿਲਦੀ, ਅੱਜ ਉਹਨੂੰ ਛੁੱਟੀ ਆ। ਉਹ ਆਉਂਦੀ ਆ, ਕਹਿੰਦੀ ਮੈਂ ਵੀ ਆਉਂਦੀ ਬੀਬੀ ਦੀ ਖਬਰ ਲੈਣ।
ਅੱਛਾ।
ਚੱਲ ਮੈਂ ਕਿਹਾ ਤੂੰ ਆ ਜਾ, ਲੈ ਜਾ ਖਬਰ। ਮੈਂ ਕਿਹਾ ਮੈਂ ਵੀ ਆਈ ਹਾਂ, ਰਾਤ ਰਹਿ ਲੈਂਦੇ ਹੁਣ ਆਪਾਂ।
ਆਹੋ ਆਹੋ, ਰਹਿ ਲਓ ਰਾਤ ਨੂੰ।
ਬੀਬੀ ਬੋਲਦੀ ਨੀ ਹੈਗੀ। ਮੇਰੇ ਨਾਲ ਫੋਨ ਤੇ ਭਾਬੀ ਬੜੀਆਂ ਸੋਹਣੀਆਂ ਗੱਲਾਂ ਕਰਦੀ ਹੁੰਦੀ ਤੇਰੇ ਸਾਹਮਣੇ ਰੋਜ਼ ਹੀ। ਕੀ ਹੋ ਗਿਆ ਇਹਨੂੰ ਮਿੰਟਾਂ ਦੇ ਵਿੱਚ? ਠੀਕ ਆ।
ਦੀਦੀ, ਮੈਂ ਤੁਹਾਡੇ ਲਈ ਚਾਹ ਬਣਾਉਣੀ ਆ ਘੁੱਟ।
ਚੱਲ ਕੋਈ ਨੀ, ਮੈਂ ਵੀ ਤੇਰੇ ਨਾਲ ਮਾੜਾ ਜਿਹਾ ਜਾ ਆਨੀ ਆ ਇੱਥੇ ਨੂੰ।
ਆ ਜਾਓ।
ਆ ਗਈ, ਚੱਲ। ਤੇ ਭਾਬੀ, ਕੀ ਹੋਇਆ ਬੀਬੀ ਨੂੰ? ਬੀਬੀ, ਇਹ ਬੀਬੀ, ਦੇਖ ਤਾਂ ਭਾਬੀ ਬੋਲਦੀ ਨੀ।
ਮਾਤਾ।
ਇਹ ਕੀ ਹੋਇਆ ਸੀ? ਹੁਣੇ ਹਜੇ ਉੱਠ ਕੇ ਗਈਆਂ ਇੱਥੋਂ।
ਓ ਮਾਤਾ।
ਇਹ ਬੀਬੀ ਨੇ।
ਹਾਂਜੀ, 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 ਆ ਜਾਓ ਲੰਬੜਦਾਰ ਸਾਹਿਬ।
ਕਿੱਦਾਂ ਹਾਲ?
ਠੀਕ ਹੈ ਜੀ, ਠੀਕ ਹੈ। ਤੁਸੀਂ ਸੁਣਾਓ ਜੀ, ਕਿੱਦਾਂ?
ਸਰਪੰਚ ਸਾਹਿਬ ਕਿੱਧਰ ਗਏ?
ਸਰਪੰਚ ਸਾਹਿਬ ਇੱਧਰ ਕਿਤੇ ਗਏ ਹੋ ਆ ਜੀ, ਦੱਸ ਕੇ ਨਹੀਂ ਗਏ ਆਪਾਂ ਨੂੰ।
ਨਹੀਂ।
ਹਾਂਜੀ।
ਇਹ ਲੰਬੜਦਾਰ ਆਇਆ ਸੀ, ਉਹ ਯਾਰ, ਉਹ ਜਿਹੜੀ ਮਾਤਾ ਨਹੀਂ ਮਰ ਗਈ ਭਾਗਪੁਰ?
ਹਾਂਜੀ, ਹਾਂਜੀ, ਹਾਂਜੀ।
ਉਹ ਯਾਰ, ਉਹਦੇ ਕੁੜੀਆਂ ਆਈਆਂ ਸੀਗੀਆਂ, ਮੈਨੂੰ ਕਹਿੰਦੇ ਵੀ ਸਰਪੰਚ ਸਾਹਿਬ ਵੀ ਹੁਣ ਆਉਣਾ ਆ, ਤੇ ਕੋਈ ਅਸੀਂ ਗੱਲ ਕਰਨੀ ਆ।
ਕੋਈ ਨਹੀਂ, ਮੈਂ ਸੁਨੇਹਾ ਦੇ ਦੂੰਗਾ ਉਹਨਾਂ ਨੂੰ।
ਹਾਂ।
ਤੇ ਉਹ ਭਾਜੀ ਕੋਲ ਸ਼ਾਇਦ ਉਹ ਕੁੜੀਆਂ ਆਈਆਂ ਵੀ ਸੀ ਪਹਿਲਾਂ।
ਅੱਛਾ, ਆ ਕੇ ਗਏ?
ਆ ਕੇ ਗਈਆਂ ਸੀ, ਉਹ ਗੱਲ ਕਰਦੀਆਂ ਸੀ ਕੋਈ, ਬਾਕੀ ਭਾਜੀ ਨੂੰ ਪਤਾ ਕਲੀਅਰ ਗੱਲ ਜੀ ਉਹਨਾਂ ਨੂੰ।
ਅੱਛਾ।
ਹਾਂਜੀ।
ਮੈਂ ਕਿਹਾ ਯਾਰ, ਉਹਨਾਂ ਦੇ ਪਰਿਵਾਰ 'ਚ ਇਦਾਂ ਦੀ ਕਦੀ ਗੱਲ ਤਾਂ ਆਪਾਂ ਸੁਣੀ ਨਹੀਂ, ਤੁਸੀਂ ਵੀ ਗੁਆਂਢ 'ਚ ਰਹਿੰਦੇ ਆ। ਉਹ ਮਾਤਾ ਵੀ ਬਹੁਤ ਚੰਗੀ ਸੀਗੀ, ਕੋਈ ਨੂੰਹ ਉਹਦੀ ਬੜੀ ਚੰਗੀ ਸੀਗੀ।
ਹਾਂਜੀ।
ਸਾਹਮਣੋਂ ਆ ਕਹਾਣੀ ਬਾਹਰ ਆ।
ਆਹ, ਇਹ ਪਤਾ ਨਹੀਂ ਹੁਣ ਕਿਆ ਗੱਲਬਾਤ
ਮੈਂ ਸਰਪੰਚ ਸਾਹਿਬ ਇਕੱਠੇ ਭੋਗ ਤੇ ਸੀਗੇ।
ਹਾਂਜੀ, ਹਾਂਜੀ।
ਤੇ ਉਦਾਂ ਘੁਸਰ ਮੁਸਰ ਤਾਂ ਹੁੰਦੀ ਸੀਗੀ। ਉਹ ਮੁੰਡੇ ਜਿਹੜੇ ਲੈ ਕੇ ਗਏ ਨਾ, ਉਧਰ ਮਾਤਾ ਬਿਮਾਰ ਹੋ ਗਈ ਸੀਗੀ।
ਹਾਂਜੀ।
ਤਾਂ ਉਹ ਆ ਗੱਲ ਕਰਦੇ ਵੀ ਜਦੋਂ ਮਾਤਾ ਦਾਖਲ ਕੀਤੀ ਆ ਵੀ ਨੌਂਹ ਕੋਲ ਪੈਸੇ ਹੈ ਨਹੀਂ ਸੀ, ਮੁੰਡਾ ਫੋਨ ਨਹੀਂ ਸੀ ਚੁੱਕਦਾ, ਲੱਗਿਆ ਨਹੀਂ ਫੋਨ, ਪਤਾ ਨਹੀਂ ਏਦਾਂ ਕਰਦਾ ਸੀ ਵੀ ਪੈਸੇ ਹੈ ਨਹੀਂ ਸੀਗੇ। ਮੈਨੂੰ ਲੱਗਦਾ ਉਹ ਕੁੜੀਆਂ ਕਹਿੰਦੀਆਂ ਸਾਡੀ ਮਾਤਾ ਪੈਸੇ ਕਰਕੇ।
ਬਿਲਕੁਲ, ਲੱਗਦਾ ਤਾਂ ਇਹੀ ਹੁਣ ਏਦਾਂ ਹੀ ਹੋਣੀ, ਵਿਚਲੀ ਗੱਲ ਤਾਂ ਕੁਛ ਹੋਣਾ ਹੀ ਆ।
ਵੈਸੇ ਏਦਾਂ ਦੀ ਗੱਲ ਨਹੀਂ, ਮੈਂ ਨੌਂਹ ਦਾ ਵਸਾਹ ਨਹੀਂ ਸੀ ਖਾਂਦੀ ਮਾਤਾ ਦਾ।
ਬਿਲਕੁਲ, ਇਹ ਤਾਂ ਹੈ, ਬਿਲਕੁਲ। ਕੋਈ ਕੋਈ ਨਹੀਂ, ਮੈਂ ਸੁਨੇਹਾ ਦੇ ਦੂੰਗਾ ਭਾਜੀ ਨੂੰ, ਕੋਈ ਨਹੀਂ ਜੀ।
ਚੱਲ ਜੇ ਆਈ ਤੇ ਮਾੜਾ ਜਿਹਾ। ਠੀਕ ਆ।
ਠੀਕ ਹੈ ਲੰਬੜਦਾਰ ਸਾਹਿਬ।
ਓਕੇ।
ਠੀਕ ਹੈ ਅੰਕਲ, ਕੋਈ ਨਾ ਕੋਈ ਤਾਂ ਗੱਲ ਹੋਣੀ ਆ। ਕੁੜੀਆਂ ਦੇ ਕਿਹੜੇ ਦਿਮਾਗ ਖਰਾਬ ਜਿਹੜਾ ਦੂਜੇ ਦਿਨ ਮਤਲਬ ਪੰਚਾਇਤ ਕਰਕੇ ਦੂਜਾ ਕਰਨ ਲੱਗੇ ਨਾ।
ਮਾਤਾ ਮਰੀ ਆ।
ਬਿਲਕੁਲ ਜੀ, ਹਾਂਜੀ। ਉਹ ਬਾਕੀ ਸਰਪੰਚ ਸਾਹਿਬ ਹੁਣ ਦੱਸੂਗੇ ਆ ਕੇ ਜੀ, ਕਿਆ ਗੱਲਬਾਤ ਹੋਈ ਉਹਨਾਂ ਦੇ ਘਰ ਦੇ ਵਿੱਚ। ਹਾਂਜੀ। ਹਾਂਜੀ, ਠੀਕ ਹੈ ਜੀ।
ਚਾਚਾ ਜੀ, ਤੇ ਉਦੋਂ ਆਪਾਂ ਗਏ ਸੀ।
ਹਾਂ, ਹਾਂ।
ਭੋਗ ਤੇ।
ਹਾਂ, ਹਾਂ।
ਉਦੋਂ ਤਾਂ ਉਹ ਜੱਫੀਆਂ ਪਾਉਂਦੀ ਸੀ ਆਪਣੀ ਭਰਜਾਈ ਨੂੰ ਵੀ ਸਾਡੀ ਭਰਜਾਈ ਚੰਗੀ ਬਹੁਤ ਆ।
ਹਾਂ।
ਵੀ ਸਾਨੂੰ ਮਾਂ ਵਾਂਗੂ ਇਹਨੇ ਰੱਖਿਆ ਭਰਜਾਈ।
ਇਹ ਹੈਗੀ ਤਾਂ
ਪਰ ਚਾਚਾ, ਮੈਨੂੰ ਸਮਝ ਨਹੀਂ ਲੱਗਦੀ ਵੀ ਚੱਕਰ ਪਿਆ ਤਾਂ ਪਿਆ ਕੀ ਹੋਊਗਾ।
ਉਹ ਜਦ ਮਾਤਾ ਸੀਗੀ, ਮਾਤਾ ਦੇ ਹੁੰਦੇ ਤੇ ਤਾਂ ਇਹਨਾਂ ਦੇ ਕਦੇ ਪੰਚਾਇਤ ਨਹੀਂ ਹੋਈ ਏਦਾਂ।
ਕੋਈ ਵੀ ਨਹੀਂ ਹੋਈ ਕਦੇ ਵੀ। ਜਦੋਂ ਆਪਾਂ ਗਏ ਸੀਗੇ, ਫੇਰ ਆਪਾਂ ਨੂੰ ਨਹੀਂ ਸੱਦਿਆ ਸੀ।
ਹਾਂ। ਹਾਂ।
ਉਦੋਂ ਵੀ ਉਹਨੇ ਪੰਚਾਇਤ 'ਚ ਕੋਈ ਗੱਲ ਨਹੀਂ ਕੀਤੀ ਸੀ।
ਹੁਣ ਆਪਾਂ ਨੂੰ ਜਾ ਕੇ ਪਤਾ ਲੱਗੂਗਾ ਵੀ ਕੀ ਚੱਕਰ ਆ ਉੱਥੇ।
ਤੇ ਜਾਣਾ ਤਾਂ ਪਊਗਾ ਚਾਚਾ ਹੁਣ, ਜਦ ਅਗਲੇ ਇੰਨੇ ਮਾਣ ਨਾਲ ਕਹਿ ਕੇ ਗਏ ਆ।
ਹਾਂ, ਹਾਂ, ਹਾਂ।
ਕਿਉਂਕਿ ਹੁਣ ਉਹ ਬਿਮਾਰ ਸੀ ਵਿਚਾਰੀ, ਨੱਠੀ ਆਈ ਉਹ। ਜਦੋਂ ਮੈਂ ਉਹਨੂੰ ਲੈਣ ਗਿਆ, ਮੈਂ ਕਿਹਾ ਜੀ ਆਂਟੀ ਜੀ, ਤਾਂ ਬੀਬੀ ਮਤਲਬ ਬਿਮਾਰ ਹੋ ਗਈ ਆ।
ਠੀਕ ਆ।
ਤੇ ਉਦੋਂ ਵੀ ਤੁਸੀਂ ਸਾਹਮਣੇ ਗੱਡੀ ਕਰਾਈ ਸੀ ਆਪਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਾਰੇ ਹੀ ਇੱਥੇ ਭੈਣ ਭਰਾ, ਸਾਰੇ ਪੰਚਾਇਤ ਮੈਂਬਰ ਜਿਹੜੇ ਪਹੁੰਚੇ ਆ। ਮਾਤਾ ਭਾਗ ਕੌਰ ਜੋ ਪਿਛਲੇ ਦਿਨੀਂ ਸਵਰਗਵਾਸ ਹੋ ਗਏ ਸੀ, ਬੜਾ ਦੁੱਖ ਹੋਇਆ ਸਾਨੂੰ ਵੀ। ਤੇ ਸਾਨੂੰ ਬੁਲਾਇਆ ਗਿਆ ਸੀਗਾ ਵੀ ਤੁਸੀਂ ਪਹੁੰਚਿਓ ਜ਼ਰੂਰ, ਤੇ ਵੀ ਨਾਲ ਕਹਿੰਦੇ ਸੀ ਵੀ ਕੋਈ ਭਰਜਾਈ ਬਾਰੇ ਗੱਲਬਾਤ ਕਰਨੀ ਆ। ਸੋ ਇਸ ਕਰਕੇ ਅਸੀਂ ਪੰਚਾਇਤ ਵੀ ਆਏ ਆ, ਹੋਰ ਵੀ ਭਾਈਚਾਰਾ ਬੈਠਾ ਆ, ਜੋ ਵੀ ਗੱਲਬਾਤ ਆ ਜੀ ਦੱਸੋ ਜੀ, ਇਸ ਕਰਕੇ ਅਸੀਂ ਆਏ ਆ ਜੀ।
ਹਾਂਜੀ ਭਾਈ ਸਾਹਿਬ, ਇਹ ਤਾਂ ਕੁੜੀਆਂ ਨੂੰ ਪਤਾ, ਮੈਨੂੰ ਤਾਂ ਕੋਈ ਪਤਾ ਨਹੀਂਗਾ, ਇਹਨਾਂ ਨੂੰ ਪਤਾ ਕੀ ਗੱਲਬਾਤ ਆ। ਮੈਂ ਤਾਂ ਬਾਹਰ ਹੀ ਰਹਿੰਦਾ ਸੀਗਾ, ਇਹੀ ਸੇਵਾ ਸੂਵਾ ਮਾਤਾ ਦੀ ਕਰਦੀ ਸੀਗੀ, ਖਿਆਲ ਵੀ ਇਹੀ ਰੱਖਦੀ ਸੀ ਜ਼ਿਆਦਾ।
ਠੀਕ ਹੈ ਜੀ।
ਮੈਂ ਤਾਂ ਗੱਡੀ ਤੇ 15 ਦਿਨ, 20 ਦਿਨ ਬਾਅਦ ਆਉਣਾ।
ਤਾਂ ਸਾਡੇ ਕੋਲ ਤਾਂ ਤੁਹਾਨੂੰ ਪਤਾ ਟਾਈਮ ਹੀ ਨਹੀਂ। ਬਾਕੀ ਇਹਨਾਂ ਨੂੰ ਪੁੱਛ ਲਓ, ਕੁੜੀਆਂ ਨੇ ਕਿਹਾ ਵੀ ਸਰਪੰਚ ਸਾਹਿਬ ਉਹਨਾਂ ਨੂੰ ਬੁਲਾਉਣਾ।
ਹਾਂਜੀ, ਦੱਸੋ ਭੈਣ ਜੀ, ਕੀ ਗੱਲ ਹੋਈ?
ਹਾਂਜੀ ਸਰਪੰਚ ਸਾਹਿਬ ਜੀ, ਅਸੀਂ ਤੁਹਾਨੂੰ ਸੱਦਿਆ ਸੀਗਾ। ਹਾਂਜੀ। ਤੁਹਾਨੂੰ ਪਤਾ ਹੀ ਹੈ ਜਿਵੇਂ ਸਾਡੇ ਮਾਤਾ ਜੀ ਚੜ੍ਹਾਈ ਕਰ ਗਏ। ਹਾਂਜੀ। ਭੋਗ ਤੇ ਵੀ ਗੱਲ ਕਰ ਸਕਦੇ ਸੀ ਅਸੀਂ, ਪਰ ਅਸੀਂ ਸੋਚਿਆ ਵੀ ਚਲੋ ਬਾਅਦ ਚੋਂ ਗੱਲ ਕਰਾਂਗੇ। ਅਸੀਂ ਆਪਣੀ ਭਰਜਾਈ ਬਾਰੇ ਗੱਲ ਕਰਨ ਲਈ ਤੁਹਾਨੂੰ ਬੁਲਾਇਆ ਇੱਥੇ।
ਅੱਛਾ ਜੀ। ਨੰਬਰਦਾਰ ਜੀ, ਪੁੱਛ ਲਓ, ਤੁਸੀਂ ਸਿਆਣੇ ਆ।
ਕੀ ਗੱਲ ਹੋਈ ਜੀ, ਕੀ ਗੱਲ ਕਰਨੀ ਸੀ?
ਗੱਲ ਇਸ ਤਰ੍ਹਾਂ ਹੈ ਭਾਈ ਸਾਹਿਬ ਬਈ ਸਾਡੀ ਮਾਂ ਬਹੁਤ ਬਿਮਾਰ ਰਹੇ ਆ। ਵਿਆਹ ਤੋਂ ਪਿੱਛੋਂ ਸਾਡੇ ਤੋਂ ਤਾਂ ਆ ਨਹੀਂ ਸੀ ਹੁੰਦਾ ਜਲਦੀ ਜਲਦੀ। ਸਾਡੀ ਭਰਜਾਈ ਨੇ ਹੀ ਸਾਡੀ ਮਾਂ ਦੀ ਸੇਵਾ ਕੀਤੀ, ਆਪਣੀ ਮਾਂ ਨਾਲੋਂ ਵੀ ਵੱਧ ਕੇ ਸਮਝੇ ਉਹਨਾਂ ਨੂੰ। ਹੁਣ ਪਿੱਛੇ ਜਦੋਂ ਬਿਮਾਰ ਹੋ ਗਏ ਤਾਂ ਬਹੁਤ ਹੀ ਸੇਵਾ ਇਹਨਾਂ ਨੇ ਹੀ ਕੀਤੀ, ਸਾਡੇ ਕੋਲ ਤਾਂ ਆ ਨਹੀਂ ਸੀ ਹੁੰਦਾ।
ਠੀਕ ਆ ਜੀ।
ਨਹੀਂ, ਇਸ ਗੱਲ ਦੀ ਤਾਂ ਸਾਰਾ ਪਿੰਡ ਗਵਾਹੀ ਭਰਦਾ ਵੀ ਬਹੁਤ ਸੇਵਾ ਕੀਤੀ ਤੁਸੀਂ, ਇਹ 'ਚ ਕੋਈ ਸ਼ੱਕ ਨਹੀਂ।
ਅਸੀਂ ਵੀ ਲੰਘਦੇ ਵੜਦੇ ਦੇਖਦੇ ਰਹੇ ਹਾਂ।
ਦੇਖਦੇ ਰਹੇ ਹਾਂ ਜੀ ਅਸੀਂ, ਬਹੁਤ ਸੇਵਾ ਕੀਤੀ।
ਤੇ ਕਈ ਵਾਰੀ ਮਾਤਾ ਨੇ ਸਾਨੂੰ ਮਿਲਣਾ, ਮਾਤਾ ਨੇ ਇਹੀ ਕਹਿਣਾ ਵੀ ਮੇਰੀਆਂ ਤਿੰਨ ਧੀਆਂ ਆ, ਦੋ ਧੀਆਂ ਨਹੀਂ, ਇੱਕ ਪੁੱਤ ਆ।
ਹਾਂਜੀ, ਮੈਨੂੰ ਨੂੰਹ ਤਾਂ ਸਮਝਦੇ ਨਹੀਂ ਸੀ ਉਹ।
ਆਪਸ ਵਿੱਚ ਹੀ ਪਿਆਰ ਬਹੁਤ ਸੀ ਇਹਨਾਂ ਦਾ।
ਬਿਲਕੁਲ ਜੀ।
ਮਾਤਾ ਦਾ ਅਸਲ 'ਚ ਨਾਂ ਹੀ ਭਾਗ ਕੌਰ ਨਹੀਂ ਸੀ।
ਜਦੋਂ ਬਿਮਾਰ ਹੁੰਦੀ ਸੀਗੀ।
ਇਹਨਾਂ ਨੂੰ ਏਦਾਂ ਦੀ ਨੂੰਹ ਮਿਲੀ।
ਬਿਲਕੁਲ ਜੀ।
ਜਦੋਂ ਬਿਮਾਰ ਹੁੰਦੀ ਸੀ, ਮੈਂ ਆਉਂਦੀ ਸੀ ਤਾਂ ਛੋਟੀ ਕੋ ਆ ਨਹੀਂ ਸੀ ਹੁੰਦਾ।
ਅੱਛਾ ਜੀ।
ਛੁੱਟੀ ਨਾ ਸੀ ਮਿਲਦੀ ਉਹਨੂੰ, ਕਿਤੇ ਮਾਵਾਂ ਨਾਲੋਂ ਜ਼ਿਆਦਾ ਇਹਨੇ ਪਿਆਰ ਉਹਨੂੰ ਕਰਨਾ, ਕਿਤੇ ਪਾਣੀ ਨਾ ਪਾਣੀ, ਕਿਤੇ ਦਵਾਈ, ਨੱਠ ਨੱਠ ਕੇ ਉਹਦੀ ਸੇਵਾ ਬਹੁਤ ਕੀਤੀ। ਐਦਾਂ ਦੀ ਭਰਜਾਈ ਤਾਂ ਰੱਬ ਹਰ ਇੱਕ ਘਰ ਦੇ ਵਿੱਚ ਪਰਮਾਤਮਾ ਦੇਵੇ। ਜਦੋਂ ਹਸਪਤਾਲ ਦੇ ਵਿੱਚ ਸੀਗੀ।
ਵੜਦੇ ਚਲੋ ਦੇਖਦੇ ਰਹੇ ਆ। ਇਹ ਇਹਨਾਂ ਦੇ ਅੱਗੇ ਦੱਸਦੇ ਸੀ ਆ ਭਾਈ ਸਾਹਿਬ ਵੀ ਜਦੋਂ ਮਾਤਾ ਬਿਮਾਰ ਹੋਈ ਆ, ਲੈ ਕੇ ਵੀ ਇਹ ਗਏ।
ਬਹੁਤ ਸੇਵਾ ਕੀਤੀ ਆ।
ਸੇਵਾ ਤਾਂ ਬਹੁਤ ਕੀਤੀ
ਭਾਈ। ਲੈ ਕੇ ਗਏ ਇਹਨਾਂ ਨੂੰ ਪੱਠੇ ਵੱਢਦਿਆਂ ਨੂੰ ਬੁਲਾ ਕੇ ਲਿਆਂਦਾ।
ਮਾਂ ਕੋਲ ਬੋਲ ਨਹੀਂ ਸੀ ਹੁੰਦੀ, ਮਾਂ ਏਦਾਂ ਹੀ ਏਦਾਂ ਹੀ ਕਰੀ ਜਾਂਦੀ ਸੀ। ਮੈਂ ਇਹਨੂੰ ਕਹਿੰਦੀ, ਮਾਂ ਕੀ ਕਹਿੰਦੀ ਆ? ਹਸਪਤਾਲ ਦੇ ਵਿੱਚ ਪੈਸਿਆਂ ਦੀ ਲੋੜ ਸੀ, ਡਾਕਟਰ ਦਾਖਲ ਨਾ ਕਰਨ, ਇਹਨੇ ਤਾਂ ਉਹਦਾ ਵਖਰੇ ਆਪਣੀਆਂ ਬਾਲੀਆਂ ਵੇਚ ਕੇ ਤਾਂ ਐਡਮਿਟ ਕਰਾ ਕੇ ਉਹਦਾ ਇਲਾਜ ਕਰਵਾਇਆ। ਹੁਣ ਇਹਦਾ ਅਸੀਂ ਤਾਂ ਸਨਮਾਨ ਕਰਨਾ ਇਹਨੂੰ ਥੋੜ੍ਹਾ ਜਿਹਾ ਆਪਣੇ ਵੱਲੋਂ, ਇਹਨੇ ਕਿਉਂਕਿ ਆਪਣੀਆਂ ਕੰਨਾਂ ਦੀਆਂ ਬਾਲੀਆਂ ਵੇਚੀਆਂ ਸੀਗੀਆਂ। ਹੁਣ ਅਸੀਂ ਇਹਨੂੰ ਆਪਣੀਆਂ ਵੱਡੀ ਭੈਣ ਸਮਝ ਕੇ ਇਹਨੂੰ ਸਨਮਾਨ ਕਰਨਾ, ਤਾਂ ਅਸੀਂ ਏਦਾਂ ਤੁਹਾਡਾ ਬੁਲਾਇਆ ਸੀ ਤੁਹਾਨੂੰ।
ਯਾਨੀ ਸਨਮਾਨ ਕਰਨਾ।
ਹਾਂਜੀ।
ਅਸੀਂ ਦੋਹਾਂ ਭੈਣਾਂ ਨੇ ਸਲਾਹ ਕੀਤੀ ਵੀ ਚਲੋ ਮਾਂ ਸਾਡੀ ਕਹਿੰਦੀ ਸੀਗੀ ਵੀ ਖਰਚਾ ਕੀਤਾ ਏ ਭਰਜਾਈ ਨੇ ਕੰਨਾਂ ਦੇ, ਵੀ ਇਸ ਲਈ ਅਸੀਂ ਆਹ ਲੈ ਕੇ ਆਏ ਆਂ ਇਹਨੂੰ ਦੇਣ ਲਈ।
ਨਹੀਂ, ਇਹ ਮੈਂ ਨਹੀਂ ਦੀਦੀ ਲੈਣੀ।
ਕੋਈ ਨਹੀਂ।
ਨਹੀਂ, ਨਹੀਂ, ਕੋਈ ਗੱਲ ਨਹੀਂ ਭਰਜਾਈ, ਕੁਛ ਨਹੀਂ
ਭੈਣ ਆ ਤੂੰ ਸਾਡੀ।
ਮੇਰੀ ਮਾਂ ਸੀਗੀ ਉਹ।
ਪਿਆਰ ਸੀਗੀ, ਮਾਂ ਸੀ ਸਾਡੀ, ਮਾਂ ਤੁਹਾਡੀ
ਅਸੀਂ ਤੈਨੂੰ ਭਰਜਾਈ ਥੋੜ੍ਹੀ, ਤੈਨੂੰ ਵੱਡੀ ਭੈਣ ਸਮਝਦੇ ਆਂ ਅਸੀਂ।
ਇਹਨਾਂ ਨਾਲ ਕਿਹੜਾ ਕਿਤੇ ਦੂਜਾ ਹੋ ਜਾਣਾ, ਉਹ ਤਾਂ ਇੱਕ ਤੁਹਾਡਾ ਮਾਣ ਕੀਤਾ ਉਹਨਾਂ ਨੇ।
ਸਾਡੀ ਮਾਤਾ।
ਮਾਣ ਕੀਤਾ।
ਇਹ ਕੁੜੀਓ ਰਹਿਣ ਦਿੰਦੇ, ਨਾ ਤੁਸੀਂ ਲੈ ਕੇ।
ਚਲੋ ਕੋਈ ਨਹੀਂ, ਉਹ ਉਹਨਾਂ ਨੇ ਵੀ ਆਪਣੀ ਖੁਆਇਸ਼, ਦਿਲ ਦੀ ਇੱਛਾ ਆ, ਉਹਨਾਂ ਨੂੰ ਵੀ ਕਰ ਲੈਣ ਦਿਓ, ਕੋਈ ਗੱਲ ਨਹੀਂ ਹੈਗੀ, ਠੀਕ ਹੈ ਨਾ?
ਜੇ ਕਰਦੇ ਆ ਤਾਂ।
ਕਰ ਲੈਣ ਦਿਓ।
ਹਾਂਜੀ, ਹਾਂਜੀ, ਸਰਪੰਚ ਸਾਹਿਬ।
ਕੀਤੀ ਕਰਕੇ ਇੰਨਾ ਕਰ।
ਸੇਵਾ ਬਹੁਤ ਕੀਤੀ।
ਹੁਣ ਤਾਂ ਸਾਡੇ ਮਾਂ ਨਹੀਂ ਹੈਗੀ ਸਾਡੀ, ਤਾਂ ਸਾਡੇ ਪੇਕੇ ਤਾਂ ਇਹਨਾਂ ਨਾਲ ਹੀ ਆ।
ਬਿਲਕੁਲ ਜੀ, ਬਿਲਕੁਲ।
ਸਾਡੀ ਮਾਂ ਮੁੱਕੀ ਨਹੀਂ ਹੈਗੀ।
ਜੀ ਲੰਬੜਦਾਰ ਜੀ, ਉਹ ਵੀ ਸੁਣਦੇ ਹੁੰਦੇ ਸੀ, ਮੈਂ ਬਹੁਤ ਸੁਣਿਆ, ਫਿਲਮਾਂ 'ਚ ਵੀ ਬਹੁਤ ਦੇਖਿਆ। ਅੱਜ ਹਕੀਕਤ ਵਿੱਚ ਦੇਖ ਲਿਆ ਵੀ ਜੇ ਵਾਕਈ ਘਰ 'ਚ ਇਤਫਾਕ ਹੋਵੇ, ਨੂੰਹਾਂ ਵੀ ਜਿਹੜੀਆਂ ਆ ਉਹ ਧੀਆਂ ਬਣ ਜਾਂਦੀਆਂ, ਬਣ ਜਾਂਦੀਆਂ ਆ। ਠੀਕ ਹੈ ਨਾ? ਬਹੁਤ ਵਧੀਆ।
ਭਾਈ ਸਾਹਿਬ ਜੀ, ਜਦੋਂ ਦੀ ਪੰਚਾਇਤ, ਮੈਂ ਵੀ ਮੈਂਬਰ ਪੰਚਾਇਤ ਰਿਹਾ, ਬਾਅਦ 'ਚ ਮੈਂ ਲੰਬੜਦਾਰ ਬਣ ਗਿਆ। ਅਕਸਰ ਹੀ ਲੋਕਾਂ ਦੇ ਘਰਾਂ ਦੇ ਵਿੱਚ ਜਦੋਂ ਕਿਤੇ ਕੋਈ ਕਲਾ ਕਲੇਸ਼ ਹੋ ਜਾਣੀ, ਕਿਤੇ ਝਗੜਾ ਹੋ ਜਾਣਾ, ਬਿਲਕੁਲ। ਤੇ ਜਾਣ ਦਾ ਜਿਹੜਾ ਮੌਕਾ ਮਿਲਦਾ, ਹਾਂਜੀ। ਕਈ ਵਾਰੀ ਰਾਤ ਦੇ 10 ਵਜੇ ਵੀ ਜਾਣਾ ਪੈਂਦਾ, ਕਿਤੇ ਸੱਸ ਤੇ ਨੂੰਹ ਦੀ ਲੜਾਈ, ਕਿਤੇ ਨਨਾਣ ਤੇ ਭਰਜਾਈ ਦੀ ਲੜਾਈ। ਲੜਾਈ ਕਈ ਵਾਰੀ ਇੱਥੋਂ ਤੱਕ ਪਹੁੰਚ ਜਾਂਦੀ ਆ ਵੀ ਥਾਣੇ ਚੌਂਕੀਆਂ ਤੱਕ ਕੰਮ ਪਹੁੰਚ ਜਾਂਦਾ।
ਬਿਲਕੁਲ।
ਬੜਾ ਮਨ ਨੂੰ ਉਸ ਵੇਲੇ ਦੁੱਖ ਲੱਗਦਾ, ਇੱਕੋ ਹੀ ਪਰਿਵਾਰ ਦੇ ਮੈਂਬਰ, ਹਾਂਜੀ, ਕਿੱਦਾਂ ਪੈਸੇ ਦੀ ਖਾਤਰ, ਈਰਖਾ ਦੀ ਖਾਤਰ ਕਿੱਦਾਂ ਲੜਦੇ ਆ।
ਬਿਲਕੁਲ।
ਨੂੰਹਾਂ ਸੱਸਾਂ ਦੀਆਂ ਗੁੱਤਾਂ ਪੱਟਦੀਆਂ। ਹਾਂਜੀ। ਸੱਸਾਂ ਨੂੰਹਾਂ ਦੀਆਂ ਗੁੱਤਾਂ ਪੱਟਦੀਆਂ, ਨਨਾਣਾਂ ਭਰਜਾਈ ਦੀਆਂ ਗੁੱਤਾਂ ਪੱਟਦੀਆਂ। ਪਰ ਅੱਜ ਇਸ ਪਰਿਵਾਰ ਦੇ ਵਿੱਚ ਆ ਕੇ ਇਸ ਤਰ੍ਹਾਂ ਲੱਗਦਾ ਆ, ਹਾਂਜੀ, ਵੀ ਰੱਬ ਵਸਦਾ ਇਸ ਦੁਨੀਆ ਤੇ।
ਇਹ ਪਰਿਵਾਰ ਨੇ ਬਹੁਤ
ਵਸਦਾ, ਵਸਦਾ ਜੀ।
ਵਸਦਾ ਇਸ ਦੁਨੀਆ ਤੇ।
ਬਿਲਕੁਲ।
ਨਨਾਣਾਂ ਲੜਦੀਆਂ ਤਾਂ ਜ਼ਰੂਰ ਦੇਖੀਆਂ।
ਬਿਲਕੁਲ।
ਪਰ ਅੱਜ ਆਪਣੀ ਜ਼ਿੰਦਗੀ 'ਚ ਮੈਂ ਪਹਿਲਾ ਫੈਸਲਾ ਦੇਖਿਆ ਕੁੜੀਆਂ ਦਾ ਵੀ ਜਿਹੜੀ ਆਪਣੀ ਭਰਜਾਈ ਨੂੰ ਸਨਮਾਨ ਕਰਕੇ ਚੱਲੀਆਂ ਵੀ ਸਾਡੀ ਮਾਂ ਦੀ ਸੇਵਾ, ਬਿਲਕੁਲ, ਧੀ ਬਣ ਕੇ ਕੀਤੀ ਆ, ਨੂੰਹ ਬਣ ਕੇ ਨਹੀਂ ਰਹੀ।
ਬਿਲਕੁਲ ਭਾਜੀ।
ਤੇ ਮੇਰਾ ਖਿਆਲ ਆ ਵੀ ਸਾਡੇ ਪਿੰਡ ਵਾਸਤੇ ਵੀ ਇਹ ਮਿਸਾਲ ਇੱਕ ਮਿਸਾਲ ਆ।
ਮਿਸਾਲ ਆ ਭਾਜੀ।
ਵੀ ਸਾਡੇ ਪਿੰਡ ਦੇ ਵਿੱਚ ਝਗੜੇ, ਲੜਾਈਆਂ ਥਾਣੇ ਕਚਹਿਰੀਆਂ ਤੱਕ ਤਾਂ ਬਹੁਤ ਗਈਆਂ।
ਬਿਲਕੁਲ।
ਪਰ ਐਦਾਂ ਦਾ ਪਰਿਵਾਰ ਅੱਜ, ਭਾਈ ਸਾਹਿਬ, ਅੱਜ ਸਾਨੂੰ ਇਹ ਗੱਲ ਪਤਾ ਲੱਗ ਗਿਆ ਕਿ ਤੁਹਾਡੀ ਜਿਹੜੀ ਮਾਤਾ ਸੀ, ਉਹਦਾ ਨਾਂ ਭਾਗ ਕੌਰ ਨਹੀਂ ਸੀ।
ਬਿਲਕੁਲ।
ਮਾਤਾ ਸੱਚੀ ਭਾਗਾਂ ਵਾਲੀ ਮਾਤਾ ਸੀ ਤੁਹਾਡੀ।
ਬਿਲਕੁਲ ਜੀ, ਬਿਲਕੁਲ।
ਜਿਹਨੇ ਜੀ ਆਪਣੇ ਪਰਿਵਾਰ ਨੂੰ ਬੰਨ੍ਹ ਕੇ ਰੱਖਿਆ।
ਬਿਲਕੁਲ।
ਤੇ ਮਰਨ ਤੋਂ ਬਾਅਦ ਵੀ ਅੱਜ ਪਰਿਵਾਰ ਜਿਸ ਹਾਲਤ ਵਿੱਚ ਅਸੀਂ ਦੇਖਦੇ ਹਾਂ, ਜੇ ਹਰ ਪਰਿਵਾਰ ਇਹ ਗੱਲਾਂ ਸੋਚਣ ਲੱਗ ਪਵੇ ਤਾਂ ਕਿਸੇ ਵੀ ਪਰਿਵਾਰ ਦੇ
ਕਲੇਸ਼ ਹੀ ਖਤਮ ਹੋ ਜਾਵੇ ਭਾਜੀ, ਘਰ ਕਲੇਸ਼ ਹੀ।
ਜਿਹੜੀਆਂ ਸੱਸਾਂ ਨੂੰਹਾਂ ਨੂੰ ਧੀਆਂ ਸਮਝਣ ਲੱਗ ਪੈਣ, ਜਿਹੜੀਆਂ ਨੂੰਹਾਂ ਉਹ ਸੱਸਾਂ ਨੂੰ ਮਾਂ ਸਮਝਣ ਲੱਗ ਪੈਣ।
ਬਿਲਕੁਲ।
ਜੇ ਇੱਦਾਂ ਇਹਨਾਂ ਨਨਾਣਾਂ ਨੇ ਆਪਣੀ ਭਰਜਾਈ ਦਾ ਸਨਮਾਨ ਕੀਤਾ ਵੀ ਸਾਡੀ ਮਾਂ ਦੀ ਸੇਵਾ ਬਹੁਤ ਕੀਤੀ ਆ, ਵੀ ਅਸੀਂ ਕੁੱਖੋਂ ਜੰਮ ਕੇ ਵੀ ਸ਼ਾਇਦ ਉਹਦੀ ਓਨੀ ਸੇਵਾ ਨਾ ਕਰ ਸਕਦੇ ਜਿੰਨੀ ਇਹਨੇ ਕੀਤੀ ਆ।
ਬਿਲਕੁਲ ਜੀ।
ਤੇ ਧੰਨਵਾਦ ਕਰਨਾ ਤਾਂ ਬਣਦਾ। ਸਾਡਾ ਵੀ ਬਣਦਾ ਆ।
ਬਣਦਾ ਭਾਜੀ, ਬਿਲਕੁਲ ਜੀ।
ਇਹਨਾਂ ਕੁੜੀਆਂ ਦਾ ਵੀ। ਤੇ ਧੰਨਵਾਦ ਖਾਸ ਤੌਰ ਤੇ
ਬਿਲਕੁਲ।
ਅਮਰਜੀਤ ਕੌਰ ਦਾ।
ਬਿਲਕੁਲ ਜੀ।
ਵੀ ਇੱਕ ਮਿਸਾਲ ਜਿਹੜੀ ਇਹਨਾਂ ਨੇ ਪੈਦਾ ਕਰਤੀ ਆ ਕੁੜੀਆਂ ਨੇ।
ਬਿਲਕੁਲ ਜੀ।
ਬਹੁਤ ਵਧੀਆ ਵੀ ਮਾਂ, ਵਾਕਿਆ ਤੁਹਾਡੀ ਮਾਤਾ ਭਾਗਾਂ ਵਾਲੀ ਸੀ।
ਭਾਗਾਂ ਵਾਲੀ ਸੀ।
ਭਾਗਾਂ ਵਾਲੀ।
ਹਾਂ, ਵੀ ਪਰਿਵਾਰ ਇਦਾਂ ਦੇ ਟੱਕਰਨ, ਇਦਾਂ ਦਾ ਵਧੀਆ ਢੰਗ ਨਾਲ
ਹਰ ਪਰਿਵਾਰ 'ਚ ਇਹ ਚੱਲਣਾ ਚਾਹੀਦਾ ਹੈ।
ਬਿਲਕੁਲ ਜੀ, ਬਿਲਕੁਲ।
ਚਲੋ, ਬਹੁਤ ਬਹੁਤ ਧੰਨਵਾਦ ਜੀ।
ਠੀਕ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਅੱਜ ਦੀ ਵੀਡੀਓ ਭਾਗਾਂ ਵਾਲੀ ਮਾਂ ਜੇ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਾਰਿਆਂ ਦਾ ਧੰਨਵਾਦ ਜੀ, ਬਹੁਤ ਬਹੁਤ।